ਬਾਈਆਂ ਦਾ ਮਾਣ ਵੀ ਬਹੁਤ ਹੁੰਦਾ, ਦੋ ਦੋ ਗਲਾਸ ਆਉਂਦੇ ਆ, ਇਹ ਤਾਂ ਨਮਾ ਦੇਣਗੇ ਮੁੱਲਾਪੁਰ ਮੰਡੀ ਵਾਲੇ। ਇਹ ਪ੍ਰਧਾਨ ਹੀ ਆ ਵੀਰੋ ਮੰਡੀ ਦੇ। ਫਿਰ ਠੰਡੇ ਨਾ ਹੋ ਜਾਣ ਯਾਰ, ਆਪਾਂ ਗਰਮ ਰੱਖਣੇ ਆ, ਆਪਾਂ ਦੁੱਧ ਚਵਾਈ ਮੇਲਾ ਵੀ ਕਰਨਾ।
ਨਹੀਂ ਨਹੀਂ,
ਹੀਰੇ ਲਿਆ ਕੇ ਬਾਈ। ਤੇ ਬਹੁਤ ਬਹੁਤ ਧੰਨਵਾਦ ਇਹਦੀ ਰਿਸ਼ਤੇਦਾਰੀ ਵੀ ਉੱਥੇ ਬਾਈ ਉਹਨਾਂ ਦੇ ਪਿੰਡ ਨਹੀਂ ਰੱਖਦਾ ਤੂੰ, ਰਿਸ਼ਤੇਦਾਰੀ ਵੀ ਕੱਢਣੀ ਬਹੁਤ।
ਤੁਹਾਡੀ ਰਿਕਾਰਡ ਕਰ ਲਈ ਅਸੀਂ ਵੀਡੀਓ।
ਬਹੁਤ ਬਹੁਤ ਧੰਨਵਾਦ ਚੈਨਲ ਵਾਲਿਆਂ ਦਾ, ਬਹੁਤ ਵਧੀਆ ਨਾਂ ਵੀ ਬਹੁਤ ਆ, Sahi shonk channel ਲੋਧਰ ਤੋਂ ਮੇਰੇ ਵੀਰ ਪਹੁੰਚਿਆ, ਬਹੁਤ ਬਹੁਤ ਧੰਨਵਾਦ।
ਲੈ ਲਿਓ ਇੱਕ ਵਾਰੀ ਨੂੰ।
ਇਹਨਾਂ ਨੇ ਇਸ ਮੰਡੀ ਤੇ ਆ ਕੇ ਬੜੀ ਰੂਹ ਖੁਸ਼ ਕੀਤੀ ਆ, ਬਹੁਤ ਬਹੁਤ ਧੰਨਵਾਦ। ਇਹ ਕਹਿੰਦੇ ਅਸੀਂ ਹਰ ਹਫ਼ਤੇ ਵਿੱਚ ਦੋ ਦੋ ਤਿੰਨ ਤਿੰਨ ਮੰਡੀਆਂ ਗਏ ਹੁੰਦੇ ਆ, ਪਰ ਇਹੋ ਜਿਹੀ ਮੰਡੀ ਵਰਗੀ ਮੰਡੀ ਨਹੀਂ ਵੀਰੋ ਦੇਖੀ। ਮੈਂ ਕਿਹਾ ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਚੈਨਲ ਵੀ ਮੇਰਾ ਵੀਰਾਂ ਦਾ ਬਹੁਤ ਚੱਲੇ ਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ।
ਕਿਹੜਾ ਮਰਜ਼ੀ ਮੰਗਾ ਲਓ। ਨਹੀਂ, ਲਿਮਕਾ, ਲਿਮਕਾ ਨਾਲ, ਲਿਮਕਾ ਨਾਲ ਲਈ।
ਬਹੁਤ ਬਹੁਤ ਧੰਨਵਾਦ ਵੀਰਾਂ ਦਾ।
ਇੱਕ ਗਲਾਸ ਦੇ ਦੇ ਲਿਮਕਾ ਇੱਧਰ,
ਬਹੁਤ ਵਧੀਆ ਮੇਰੇ ਵੀਰ ਵੀਡੀਓ ਬਣਾਉਂਦੇ ਆ ਤੇ ਛਾਵੇਂ ਖੜ ਕੇ ਬਣਾਉਂਦੇ ਆ, ਧੁੱਪੇ ਨਹੀਂ ਬਣਾਉਂਦੇ।
ਕੋਕ ਦੇ ਦੇ।
ਕਦੀ ਤਾਂ ਇਹਨਾਂ ਦਾ ਚੈਨਲ ਹੀ ਗਰਮ ਆ, ਕਦੀ ਇਹਨਾਂ ਦਾ ਸਰੀਰ ਹੀ ਗਰਮ ਆ, ਪਤਾ ਕੁਛ ਨਹੀਂ ਲੱਗਦਾ।
ਦੇ ਦਾ ਨਾ ਫਿਰ ਉਧਰ ਮੰਗਾ ਦੇ।
ਬਹੁਤ ਬਹੁਤ ਧੰਨਵਾਦ। ਦੇਖੇ ਬਾਈਆਂ ਦਾ ਮਾਣ ਵੀ ਬਹੁਤ ਹੁੰਦਾ, ਦੋ ਦੋ ਗਲਾਸ ਆਉਂਦੇ ਆ, ਇਹ ਤਾਂ ਨਮਾ ਦੇਣਗੇ ਮੁੱਲਾਪੁਰ ਮੰਡੀ ਵਾਲੇ। ਇਹ ਪ੍ਰਧਾਨ ਹੀ ਆ ਵੀਰੋ ਮੰਡੀ ਦੇ, ਇਹ ਤਾਂ ਨਮਾ ਕੇ ਤੋਰਨਗੇ। ਇਹ ਚੈਨਲ ਕਹਿੰਦੇ ਗਰਮ ਆ, ਤਾਂ ਠੰਡੇ ਹੋ ਕੇ ਛਾਵੇਂ ਬਣਾਉਂਦੇ ਆ ਵੀਡੀਓ। ਪਤਾ ਨਹੀਂ ਕੀ ਗੱਲ ਆ, ਕਦੀ ਤਾਂ ਗਰਮੀ ਆ ਗਈ, ਕਦੀ ਚੈਨਲ ਹੀ ਇਹਨਾਂ ਦਾ ਗਰਮ ਆ। ਮੈਨੂੰ ਸ਼ੱਕ ਆ ਕੈਮਰਾ ਹੀ ਗਰਮ ਆ, ਬਾਹਲੀਆਂ ਮੰਡੀਆਂ ਪਾਉਂਦੇ ਆ। ਹੁਣ ਠੰਡਾ ਹੋਊਗਾ, ਇਹ ਮੁੱਲਾਪੁਰ ਮੰਡੀ ਚ ਆ ਗਿਆ। ਬਹੁਤ ਬਹੁਤ ਧੰਨਵਾਦ ਪਾਲ ਵੀਰ ਦਾ ਵੀ, ਹੀਰੇ ਬਾਈ ਦਾ ਵੀ, ਜਾਲੀ ਵਾਲੇ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਬਾਈ ਕੁਝ ਬਣਿਆ ਤੇਰਾ ਕੁਝ, ਮੈਨੂੰ ਮੈਂ ਤਾਂ ਸੁਣਨਾ ਜਿਹਾ ਖੜਾ, ਪਾਣੀ ਪਾਣੀ ਹੋ ਗਈ। ਬਹੁਤ ਬਹੁਤ ਧੰਨਵਾਦ।
ਬਾਈ ਦਾ ਵੀ ਧੰਨਵਾਦ ਬਹੁਤ ਬਹੁਤ।
ਆਇਆ ਮੈਂ ਕਿਹਾ ਬਾਬੇ ਤੋਂ ਹੱਥ ਵਾਲਾ ਕਰਾਇਆ, ਉਹ ਰਾਖ ਨੂੰ ਵੰਡ ਕੇ ਆਇਆ ਰਾਹ ਜੀ ਤਾਂ ਜੀ।
ਕੱਲ ਨੂੰ ਦਊ।
ਤੇ ਇਹਨੇ ਵੀ ਵੱਡਾ ਯੋਗਦਾਨ ਪਾਇਆ ਬਈ ਜਾਲੀਆਂ ਵਾਲੇ ਵੀਰ ਨੇ। ਤੇ ਹੋਰ ਵੀ ਜੇ ਕਿਸੇ ਨੇ ਪਾਉਣਾ ਤਾਂ ਪਾ ਸਕਦਾ। ਅਗਲੇ ਜਦੋਂ ਮੇਲਾ ਅਗਲੇ ਸਾਲ ਕਰਾਵਾਂਗੇ, ਜਿਉਂਦੇ ਰਹੇ ਤਾਂ ਨਾ ਅਮਰ ਰੋਜੀ ਲਾਵਾਂਗੇ ਮੈਂ ਤੇ ਬਾਬਾ। ਪਰ ਬਾਬਾ ਉਹਨੂੰ ਬਦਾਮ ਲੈ ਕੇ ਆਈਏ, ਉਹੀ ਡਾਂਸ ਕਰਦੀ ਰਹੇ। ਡਾਂਸ ਉਹ ਤੋਂ ਆਹ ਨਹੀਂ ਕਰਾਉਣਾ, ਜਿਹੜੀ ਕੁੜੀਆਂ ਦੀ ਵੀਡੀਓ ਚੱਲਦੀ ਹੈ ਤੇ ਬੜਾ ਰੌਲਾ, ਆਪਾਂ ਨੂੰ ਅੰਦਰ ਕਰਾ ਦੇਣਗੇ। ਇਹੋ ਜਿਹਾ ਕੰਮ ਨਹੀਂ ਕਰਾਉਣਾ, ਵਧੀਆ ਬੰਦੇ ਸੱਦਾਂਗੇ। ਇਸ ਕਰਨ ਤੇ ਨਹੀਂ ਸੱਦਣੇ ਜਗ੍ਹਾ ਉਹਨਾਂ ਨੇ ਵਿਆਹ ਬਰਨਾਲੇ ਜਿਹੜਾ ਹੈਗਾ ਨਾ, ਉਹ ਆਰਕੈਸਟਰਾ ਲੱਗੀਆਂ ਸੀ, ਉਹਨਾਂ ਨੇ ਹੈਲਪ ਕੀਤੀ, ਦੇਖਦਾ ਬਾਹਰ ਪਾਈ ਫਿਰਦੀ ਹੈ ਕੱਲੀ ਕੁੜੀ ਉਹ। ਦੇਖੀਏ ਬਾਬਾ ਜੀ? ਨਹੀਂ ਦੇਖੀ।
ਧੰਨਵਾਦ ਵੀਰੇ ਦਾ ਵੀ।